ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸੇਵਾ ਸ਼ੁਰੂ ਹੋ ਰਹੀ ਆ ਜੀ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਹੁਣਾਂ ਦੇ ਦਰਬਾਰ ਦੀ, ਗੁਰਦੁਆਰਾ ਰਾਮਸਰ, ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬੀੜ ਦੀ ਜਿਹੜੀ ਬਾਣੀ ਦੀ ਜਿਹੜੀ ਸੰਪੂਰਨ ਬੀੜ ਜਿਹੜੀ ਸਥਾਪਨਾ ਕੀਤੀ ਸੀਗੀ, ਉਹ ਇਹ ਜਗ੍ਹਾ ਆ ਜੀ। ਤੇ ਇਹ ਬਾਬੇ ਸ਼ਹੀਦਾਂ ਦਾ, ਬਾਬੇ ਦੀਪ ਸਿੰਘ ਸ਼ਹੀਦ ਹੋਣਾਂ ਦਾ ਸ਼ਹੀਦੀ ਅਸਥਾਨ ਹੈ ਸ਼ਹੀਦਗੰਜ। ਤੇ ਬਾਬਾ ਸਰਵਣ ਸਿੰਘ ਹੋਣੀ, ਬਾਬਾ ਜਸਵੰਤ ਸਿੰਘ ਜੀ ਪਾਣੀ ਉੱਪਰ ਫੌਜ ਜਿਹੜੀ ਪੌੜੀ ਬੰਨ੍ਹ ਰਹੀ ਆ ਤੇ ਹੁਣ ਕਾਰਜ ਸ਼ੁਰੂ ਹੋਊਗਾ। ਸੰਗਤ ਜਿਹੜੀ ਆ ਕਾਫੀ ਹੱਦ ਤੱਕ ਘੱਟ ਆਈ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਆਪਣੀ ਸੇਵਾ ਜਿਹੜੀ ਆਪ ਸਿਰ ਤੇ ਹੱਥ ਰੱਖ ਕੇ ਮਹਾਰਾਜ ਆਪ ਕਰਵਾ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਚੱਲ ਰਹੀ ਹੈ ਜੀ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਹੋਣਾਂ ਦੇ ਦਰਬਾਰ ਦੀ। ਕਲਸ ਕਾਫੀ ਉੱਚਾ, ਬਾਬਾ ਜਸਵੰਤ ਸਿੰਘ ਜੀ ਪਾਣੀ ਥੱਲੇ ਲੱਗੇ ਹੋਏ ਨੇ ਆਪਣੀ ਬੈਲਟ ਪਾ ਕੇ, ਤੇ ਫੌਜ ਵੀ ਲੱਗੀ ਆ ਉੱਤੇ ਖੰਡੇ ਦੇ। ਹਾਂਜੀ, ਇਹ ਤੀਰ ਦਾ ਹੈਗਾ ਖੰਡਾ। ਤੇ ਬਾਬਾ ਸਰਵਣ ਸਿੰਘ ਹੋਣੀ ਉਹ ਲੱਗੇ ਸਾਹਮਣੇ। ਗੁਰੂ ਪਾਤਸ਼ਾਹ ਕਿਰਪਾ ਕਰੇ, ਸਰਵਣ ਸਿੰਘ ਅੰਮ੍ਰਿਤਸਰ ਵਾਲੇ।
ਜੇ ਕੋ ਕਰੇ ਚਿਤ ਲਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ। ਬੰਧਨ ਤੋੜੇ ਮੁਕਤ ਹੋਏ।
ਲੋ ਪਾਛੋ ਆ ਗਿਆ ਜੀ ਬਰਫੀਆਂ, ਸਮੋਸੇ, ਨਾਲ ਬ੍ਰੈਡ, ਨਾਲ ਚਾਹ ਦਾ ਤਗੜਾ ਬਾਟਾ, ਹਨਾ? ਤੇ ਪਾਣੀ ਤੇ ਬਾਬਾ ਸਰਜੀਤ ਸਿੰਘ ਬੈਠੇ ਆ ਤੇ ਬਾਬਾ ਸਰਵਣ ਸਿੰਘ ਜੀ।
Satgur ki sewa safal hai, ਜੇ ਕੋ ਕਰੇ ਚਿਤ ਲਾਏ। Satgur ki sewa safal hai, ਜੇ ਕੋ ਕਰੇ ਚਿਤ ਲਾਏ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਰਿਓ, ਬਾਬਾ ਜਸਪਾਲ ਸਿੰਘ ਜੀ ਹੋਣੀ ਆਏ ਆ, ਲੱਗੀ ਆ ਫੌਜ। ਬਾਬਾ ਜਸਵੰਤ ਸਿੰਘ ਜੀ ਪਾਣੀ, ਉਹ ਥੱਲੇ ਲੱਗੇ ਆ ਕੰਪਰੈਸ਼ਰ, ਸਰਵਣ ਸਿੰਘ ਤੇ ਬਾਬਾ ਜਸਵੰਤ ਸਿੰਘ ਪਾਣੀ ਕੰਪਰੈਸ਼ਰ ਫਿੱਟ ਕਰਨ।
ਗੁਰਮੁਖ ਵਸੈ ਮਨ ਆਏ। ਇਸ ਜਗ ਮੈਂ ਨਾਮ ਅਲਭ ਹੈ।
ਬਾਬਾ ਜਸਪਾਲ ਸਿੰਘ ਜੀ ਹੋਣੀ ਮੇਰੇ ਨਾਲ ਲੱਗੇ ਆ। ਸੰਗਤ ਵੀ ਬਹੁਤ ਜ਼ਿਆਦੀ ਆ, ਬੜਾ ਭੀੜ ਭੜੱਕੇ ਵਾਲਾ ਇਲਾਕਾ। ਬਾਬਾ ਸਰਜੀਤ ਸਿੰਘ ਲੱਗਾ ਜੀ, ਉਹ ਸਾਹਮਣੇ ਗੁੰਮਟੀ ਦੇ ਉੱਤੇ। ਠੀਕ ਹੈ ਜੀ। ਤੇ ਗੁਰੂ ਸਾਹਿਬ ਮਿਹਰ ਕਰਨ। ਫੌਜਾਂ ਬੈਲਟ ਦੇ ਨਾਲ ਲਮਕੀਆਂ ਹੋਈਆਂ, ਠੀਕ ਆ। ਤੇ ਬਾਕੀ ਉੱਪਰੋਂ ਹੋ ਗਿਆ ਸਾਰਾ, ਇਹ ਰਹਿ ਗਈਆਂ ਗਾਗਰਾਂ। ਉਹ ਆ ਵੀ ਗੁੰਮਟੀ ਹੋ ਗਈ ਆ। ਬਾਬਾ ਬੋਤਾ ਹੋਂ ਗਰਜਾ ਹੋਂ ਮਿਹਰ ਕਰੇ ਗੁਰੂ ਅਰਜਨ ਦੇਵ ਪਾਤਸ਼ਾਹ। ਵੇਖੋ ਇੱਕ ਅਚੰਭੇ ਵਾਲੀ ਗੱਲ ਕਿ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਦਰਬਾਰ ਇੱਥੇ, ਬਾਬੇ ਦੀਪ ਸਿੰਘ ਦਾ ਸ਼ਹੀਦਗੰਜ ਇੱਥੇ ਤੇ ਬਾਬੇ ਬੋਤਾ ਸਿੰਘ ਗਰਜਾ ਸਿੰਘ ਦਾ ਸ਼ਹੀਦਗੰਜ ਗੁਰਦੁਆਰਾ ਸਾਹਿਬ ਇੱਥੇ। ਸੋ ਵੇਖੋ ਕਿੱਡੀ ਪਵਿੱਤਰ ਸਥਾਨ ਹੈ ਜੀ, ਕਿੱਡੀ ਪਵਿੱਤਰ ਜਗ੍ਹਾ। ਬਾਬਾ ਅਟੱਲ ਰਾਏ ਸਾਹਿਬ ਦਰਸ਼ਨ ਕਰ ਰਹੇ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਬਾਰ ਦੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਅਕਾਲ ਤਖਤ ਸਾਹਿਬ ਦੇ ਸਾਰੀ ਸੰਗਤ ਦਰਸ਼ਨ ਕਰ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਜਿਨ੍ਹਾਂ ਨੇ ਅੱਜ ਬਾਬਾ ਬੋਤਾ ਸਿੰਘ ਗਰਜਾ ਸਿੰਘ ਹੋਣਾਂ ਦੇ ਅਸਥਾਨ ਦੀ ਸੇਵਾ ਦੇ ਵਿੱਚ ਭਾਗ ਲਿਆ ਜੀ, ਉਹ ਸਾਰੀ ਸੰਗਤ ਦਾ ਜਿਹੜਾ ਉਹ ਬਹੁਤ ਬਹੁਤ ਧੰਨਵਾਦ ਜੀ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਸਾਰੀ ਸੰਗਤ ਨੂੰ। ਬਾਬਾ ਜਸਵੰਤ ਸਿੰਘ ਪਾਣੀ ਤੇ ਬਾਬਾ ਜਸਪਾਲ ਸਿੰਘ ਜੀ ਫਾਇਰ ਬ੍ਰਿਗੇਡ ਅਫਸਰ ਤੇ ਭਾਈ ਸਰਵਣ ਸਿੰਘ ਜੀ, ਭਾਈ ਸੁਰਜੀਤ ਸਿੰਘ ਤੇ ਦਾਸ ਕੁਲਦੀਪ ਸਿੰਘ, ਸਾਰੀ ਸੰਗਤ ਨੇ ਮਤਲਬ ਰਲ ਮਿਲ ਕੇ ਜਿਹੜੀ ਆ ਗੁਰੂ ਘਰ ਦੀ ਸੇਵਾ ਕੀਤੀ ਹੈ ਤੇ ਉਹ ਧੁਆਈ ਕਰਕੇ, ਤੌਲੀਆ ਵਗੈਰਾ ਲਾ ਕੇ ਤੇ ਸਾਰੀ ਸੰਗਤ ਜਿਹੜੀ ਆ ਉਹ ਸ਼ਾਮ ਨੂੰ ਉਥੋਂ ਗੁਰੂ ਸਾਹਿਬ ਤੋਂ ਰਵਾਨਗੀ ਲੈ ਕੇ, ਆਗਿਆ ਲੈ ਕੇ ਸਾਰੀ ਸੰਗਤ ਜਿਹੜੀ ਆ ਉਹ ਰਵਾਨਾ ਹੋ ਕੇ ਆਪੋ ਆਪਣੇ ਸਥਾਨਾਂ ਤੇ ਪਹੁੰਚੀ ਹੈ ਜੀ। ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਐਸੇ ਤਰ੍ਹਾਂ ਜਿੱਦਾਂ ਸੰਗਤ, ਜਥੇ ਦੀ ਜਿਹੜੇ ਸਿੰਘ ਹੈਗੇ ਨੇ, ਦੋ ਜਗ੍ਹਾ ਤੇ ਅੱਜ ਸੇਵਾ ਕੀਤੀ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਉਹ ਸੰਗਤ ਨੂੰ ਸਾਰੀ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਉੱਤਰਾਖੰਡ ਗਏ ਹੋਏ ਨੇ ਕੁਝ ਸਿੰਘ ਤੇ ਕੋਈ ਸਿੰਘ ਜਿਹੜੇ ਇੱਥੇ ਰਲ ਮਿਲ ਕੇ ਸੇਵਾ ਕੀਤੀ ਹੈ।
ਹੋਵੋ ਇਕੱਤਰ, ਮਿਲੋ ਮੇਰੇ ਭਾਈ, ਮਹਾਰਾਜ ਦੀ ਬਾਣੀ ਕਹਿੰਦੀ ਹੈ ਨਾ, ਇਕੱਤਰ ਹੋ ਕੇ ਮਿਲ ਕੇ ਸੇਵਾ ਦੇ ਵਿੱਚ ਹਿੱਸਾ ਲਿਆ। ਗੁਰੂ ਸਾਹਿਬ ਮਿਹਰ ਕਰਨ ਜੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Satgur ki sewa।